ਮਿੰਟ, ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਘਰੇ ਬਹਿ ਕੇ ਨਹੀਂ ਵਿਕਣੀ
ਹਾਂ,
ਇਹ, ਘਰੇ ਬਹਿ ਕੇ ਨਹੀਂ ਵਿਕਣੀ, ਚਿੱਟੇ ਲੀੜੇ ਪਾ ਕੇ ਨਹੀਂ ਵਿਕਣੀ।
ਨੀ ਚਿੱਟੇ ਲੀੜੇ ਨਹੀਂ ਪਾ ਕੇ ਵਿਕਣੀ, ਸਹੀ।
ਮੇਰੇ ਤਾਂ ਵੇਖ ਲਓ ਪਜਾਮਾ ਐ ਟੰਗਿਆ ਹੁੰਦਾ।
ਹਾਂ, ਲੈ ਵੀ ਮਿੱਤਰੋ, ਪਿੱਛੇ ਜੇ ਅਸੀਂ ਵੀਡੀਓ ਪਾਈ ਸੀ ਤੇ ਚਾਚੇ ਨੇ ਵੀ ਮਿਰਚਾਂ ਦੀ ਖੇਤੀ ਕੀਤੀ, ਉਸ ਬਾਰੇ ਦੱਸਿਆ ਜਸਟ, ਤੇ ਕਈਆਂ ਲੋਕਾਂ ਨੂੰ ਗੱਲ ਹਜਮ ਨਹੀਂ ਹੋਈ। ਕਈਆਂ ਨੂੰ ਮੈਨੂੰ ਲੱਗਦਾ ਤਾਂ ਨਹੀਂ ਹਜਮ ਹੋਈ ਵੀ ਕਿਤੇ ਸਾਡਾ ਏਰੀਆ ਵੀ ਕਿਤੇ ਇੱਧਰ ਸਬਜ਼ੀ ਵਾਲੇ ਪਾਸੇ ਧਿਆਨ ਨਾ ਦੇ ਦੇ, ਕਿਉਂਕਿ ਅਕਸਰ ਹੀ ਸਾਡੇ ਕਣਕ ਝੋਨਾ, ਕਣਕ ਝੋਨਾ, ਕਣਕ ਝੋਨਾ ਤੇ ਮੱਕੀ ਤੱਕ ਹੀ ਅਸੀਂ ਸੀਮਤ ਆ। ਪਹਿਲੀ ਵਾਰੀ ਇਸ ਕਿਸਾਨ ਨੇ ਪਹਿਲ ਕੀਤੀ ਆ, ਮਿਰਚਾਂ ਲਾਈਆਂ, ਇਹਨੂੰ ਚੰਗੀ ਆਮਦਨ ਹੋਈ। ਹੁਣ ਕਈ ਕਹਿੰਦੇ ਬਾਈ ਯਾਰ ਮਿਰਚਾਂ ਤਾਂ ਛੇ ਸੱਤ ਦਸ ਰੁਪਏ ਰੁਲਦੀਆਂ ਫਿਰਦੀਆਂ ਨੇ। ਹੁਣ ਇਹ ਤੁਹਾਨੂੰ ਕਲੀਅਰ ਕਰਨਗੇ ਵੀ ਕੀ ਰੇਟ ਮਿਰਚਾਂ ਦਾ ਚੱਲੀ ਜਾਂਦਾ ਤੇ ਇਹਨਾਂ ਨੇ ਸੱਚੀਓ ਇੰਨੀ ਆਮਦਨ ਕੀਤੀ ਆ। ਕਈਆਂ ਨੂੰ ਗੱਲ ਪਚਦੀ ਵੀ ਨਹੀਂ ਪਈ ਵੀ ਅੱਧੇ ਕਿੱਲੇ ਚੋਂ ਡੇਢ ਲੱਖ ਦੀ ਮਿਰਚ ਕੱਢ ਕਿਵੇਂ ਲਈ ਆ। ਆਓ ਜਾਣਦੇ ਆ। ਤਾਂ ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ, ਵਧੀਆ, ਚੜ੍ਹਦੀ ਕਲਾ ਬਾਬੇ।
ਮੈਨੂੰ ਇਹ ਦੱਸ ਵੀ ਆ ਜਿਹੜੀ ਤੜਾਈ ਕੀ ਰੇਟ ਚੱਲ ਰਹੀ ਹੈ ਹੁਣ ਮਿਰਚਾਂ ਦੀ?
ਇਹ ਜੀ ਮੰਨ ਕੇ ਚੱਲੋ ਮੇਰੇ ਪਿਆਰ ਨਾਲ ਹੀ ਮੈਨੂੰ ਛੇ ਰੁਪਏ ਦੇ ਤੋੜੀ ਜਾਂਦੇ, ਨਹੀਂ ਤਾਂ ਸੱਤਾਂ ਧੇੜੇ ਸੀ।
ਅੱਛਾ, ਵੀ ਇਹ ਗੁਆਂਢੀ ਪਿੰਡ ਹੋਣ ਕਰਕੇ।
ਹਾਂ, ਵੀ ਪਿਆਰ ਨਾਲ ਹੀ ਵੀ ਚੱਲ ਸਾਨੂੰ ਕੰਮ ਮਿਲਿਆ। ਤੇ ਬਾਕੀ ਇਹ ਲੇਬਰ ਦਾ ਥੋੜਾ ਬੜਾ ਔਖਾ ਹੋ ਗਿਆ ਸੀ, ਝੋਨੇ 'ਚ ਵੜ ਗਈ ਆ। ਤੇ ਹੁਣ ਇਹ ਮੈਨੂੰ ਆਂਦੇ ਵੀ ਨਹੀਂ, ਤੇਰੀਆਂ ਮਿਰਚਾਂ ਤੋੜਨੀਆਂ ਹੀ ਤੋੜਨੀਆਂ ਵੀ ਤੈਨੂੰ ਤੋੜਾਂਗੇ।
ਚਲੋ ਵੀਡੀਓ ਪਾਉਣ ਤੋਂ ਬਾਅਦ ਮੈਨੂੰ ਇਹ ਦੱਸ ਵੀ ਕੀ ਕੌਣ ਤੈਨੂੰ ਕੀ ਕਹਿੰਦਾ ਤੇ ਕਿਉਂ ਕਹਿੰਦੇ, ਦੱਸੋ ਮੈਨੂੰ।
ਉਹ ਯਾਰ ਇਹ ਇੱਕ ਲੋਕ ਕਹਿੰਦੇ ਆ ਵੀ ਇਹ ਰੇਟ ਹੈ ਨਹੀਂ ਗਾ। ਮੈਂ ਵੀ ਇਸ ਗੱਲ ਨੂੰ ਮੰਨਿਆ ਵੀ ਰੇਟ ਹੈ ਨਹੀਂ ਗਾ। ਰੇਟ ਇਹ ਚੇਤ ਦੇ ਮਹੀਨੇ 'ਚ ਰੇਟ ਪੰਜਾਹ ਕੁ ਰੁਪਈਏ ਵਿਕਿਆ ਹੈ।
ਅੱਛਾ
ਅੱਗੋਂ ਆ ਗਿਆ ਵਿਸਾਖ ਦਾ ਮਹੀਨਾ, ਪੰਜ ਸੱਤ ਦਿਨ ਮਿਰਚ ਚੱਲੀ ਆ।
ਅੱਛਾ,
ਮਿਰਚ ਡਾਊਨ ਹੋਣੀ ਸ਼ੁਰੂ ਹੋ ਗਈ ਜਦੋਂ ਸਾਰਾ ਇਲਾਕਾ ਚੱਲ ਪਿਆ ਮਿਰਚ ਦਾ, ਬਾਹਰਲਾ ਬਾਹਰਲਾ ਡਾਊਨ ਹੋਣ ਲੱਗ ਗਈ।
ਚੱਲ ਪਿਆ, ਚੱਲ, ਹਾਂ ਹਾਂ,
ਅਸੀਂ ਡਾਊਨ ਹੋਣ ਤੇ ਜਾ ਕੇ ਲੰਮੇ ਰੂਟਾਂ ਤੇ ਹੋ ਗਏ, ਜਿਵੇਂ ਬਠਿੰਡਾ ਏਰੀਆ ਕੱਢਤਾ, ਅਬੋਹਰ ਵੀ ਕੱਢਤਾ, ਮਲੋਟ ਵੀ ਕੱਢਤਾ। ਤੇ ਜਦੋਂ ਅਸੀਂ ਵੇਖਿਆ ਵੀ ਉਹਨੇ ਸਾਡੀ ਮਿਰਚ ਮਗਰੋਂ ਨਿੱਕੀ ਰਹਿ ਗਈ, ਟੁੱਟ ਕੇ ਵੀ ਚਾਰ ਵਾਲੀ ਮਿਰਚ ਨਹੀਂ ਰਹੀ, ਉਧਰੋਂ ਰੇਟ ਬਿਲਕੁਲ ਡਾਊਨ ਹੋ ਗਿਆ, ਪੰਦਰਾਂ ਰੁਪਈਏ ਤੇ ਆ ਗਿਆ।
ਅੱਛਾ, ਹਾਂ ਹਾਂ
ਤੇ ਪੰਦਰਾਂ ਦੇ ਵਿੱਚ ਪੰਜ ਰੁਪਈਏ ਤੜਾਈ ਦੇ ਕੇ ਤੇ ਗੱਡੀ ਦਾ ਖਰਚਾ ਦੇ ਕੇ ਦੋ ਤਿੰਨ ਰੁਪਈਏ ਬਚਦੇ।
ਹਾਂ,
ਤੇ ਫਿਰ ਅਸੀਂ ਸੋਚਿਆ ਵੀ ਇਹਨਾਂ ਨੂੰ ਪਕਾ ਹੀ ਦਿੰਦੇ ਹਾਂ, ਲਾਲ ਹੀ ਕਰ ਦਿੰਦੇ ਮਿਰਚ ਨੂੰ।
ਪਕਾ ਹੀ ਦਿੰਨੇ ਆ, ਲਾਲ ਹੀ ਕਰਤੀ
ਹਾਂ, ਲਾਲ ਕਰਨ ਕਾਰਨ ਮਿਰਚ ਸਾਡੀ ਆ ਹੁਣ ਅਸੀਂ ਲਾਲ ਦੂਜੀ ਵਾਰੀ ਤੋੜੀ ਜਾਂਦੇ ਹਾਂ ਜਿਹੜੀ ਅਸੀਂ, ਹਾਂ ਦੂਜੀ ਵਾਰੀ ਤੋੜੀ ਜਾਂਦੇ ਹਾਂ।
ਆ, ਲਾਲ ਦੂਜੇ ਵਾਰੀ ਤੁਰੀ ਜਾਂਦੇ ਆ। ਹੁਣ ਆ ਕੀ ਰੇਟ ਚੱਲਦੀ ਪਈ ਤੁਹਾਡੀ ਇਹ
ਹੁਣ ਆ ਮੇਰੀ ਲੇਬਰ ਵੀ ਕੋਲੇ ਆ, ਅਗਲਾ ਆਖਦਾ ਝੂਠ ਮਾਰਦਾ ਵੀ ਮੈਂ ਆਪਣੇ ਪਿੰਡ ਦੇ ਵਿੱਚ ਵੀ, ਆਪਦੇ ਪਿੰਡ ਦੇ ਵਿੱਚ ਵੀ, ਬਾਹਰਲੇ ਪਿੰਡਾਂ 'ਚ ਵੀ ਪੰਜਾਹ ਰੁਪਈਏ ਲਾਲ ਗਿੱਲੀ ਦਿੱਤੀ ਜਾਂਦਾ ਕੱਲ੍ਹ।
ਲਾਲ ਗਿੱਲੀ ਨੇ?
ਹਾਂ, ਪੰਜਾਹ ਰੁਪਏ।
ਵੀ ਹੁਣ ਤੋੜ ਲੈਣਾ, ਸ਼ਾਮ ਨੂੰ ਵਿਕ ਜਾਂਦੀ।
ਹਾਂ, ਸ਼ਾਮ ਨੂੰ ਵਿਕ ਜਾਂਦੀ ਹੈ ਮੇਰੀ, ਆਰਡਰ ਹੀ ਬੁਕਿੰਗ ਹੋਇਆ ਤੜਕੇ। ਜੇ ਤਾਂ ਸ਼ਾਮ ਨੂੰ ਵੇਲੇ ਨਾਲ ਚਲੇ ਜਾਵਾਂ ਤਾਂ ਮੈਂ ਵੇਲੇ ਨਾਲ ਸਪਲਾਈ ਕਰ ਦੇਣਾ, ਜੇ ਨਹੀਂ ਤਾਂ ਮੈਂ ਤੜਕੇ ਉੱਠ ਕੇ ਸਿੱਧਾ ਨਿਕਲ ਜਾਂਦਾ, ਸਪਲਾਈ ਕਰ ਆਉਣਾ ਮੈਂ।
ਹਾਂ, ਅੱਛਾ, ਵੀ ਗੱਡੀ ਤੇਰੇ ਕੋਲ ਆਪਦੀ ਚਾਚਾ?
ਹਾਂ, ਗੱਡੀ ਆਪਦੀ ਮੇਰੇ।
ਵੀ ਤੂੰ ਤਿੰਨ ਚਾਰ ਕੁਇੰਟਲ ਇਕੱਠੀ ਕਰਦਾ ਸੀ, ਕਦੀ ਅਬੋਹਰ ਨਿਕਲ ਜਾਂਦਾ ਸੀ, ਕਦੀ ਹੈਂ ਇਦਾਂ ਕਰਕੇ ਤੂੰ
ਹਾਂ, ਕਦੇ ਨਿਕਲ ਜਾਂਦਾ ਸੀ ਮੈਂ। ਹਾਂ, ਮੈਂ ਤਿੰਨ ਗੇੜੇ ਤਿੰਨ ਗੇੜੇ ਬਠਿੰਡੇ ਦੇ ਲਾਇਆ, ਇੱਕ ਕੋਟਕਪੂਰੇ ਦੇ ਲਾਇਆ, ਦੋ ਮਲੋਟ ਦੇ, ਇੱਕ ਗਿੱਦੜਬਾਹਾ ਦਾ, ਇੱਕ ਮੈਂ ਅਬੋਹਰ ਗੇੜਾ ਲਾ ਕੇ ਆਇਆ ਮੈਂ।
ਹੂੰ ਅਬੋਹਰ ਗੇੜਾ ਲਾਇਆ ਵੀ ਜਿੱਥੇ ਤੁਹਾਨੂੰ ਰੇਟ ਮਿਲਦਾ ਸੀ ਉੱਥੇ ਲੈ ਕੇ ਜਾਂਦੇ ਸੀ।
ਹਾਂ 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 ਥੋੜ੍ਹੇ ਜਿਹੇ ਮੈਂ ਆੜ੍ਹਤੀਆਂ ਦੇ ਨੰਬਰ ਲੈਣ ਕਰਕੇ ਅਬੋਹਰ ਥੋੜ੍ਹਾ ਜਿਹਾ ਮੇਰੇ ਨਾਲ ਮਤਲਬ ਠੱਗੀ ਵਾਲੀ ਗੱਲ ਬਣੀ ਆ।
ਅੱਛਾ
ਤੇ ਪਰ ਫਿਰ ਵੀ ਮੇਰਾ ਉੱਥੇ ਪੜਤਾ ਪੂਰਾ ਕਰ ਗਈ ਵੀ ਜਦੋਂ ਉੱਥੇ ਮੇਰੀ ਉਦੋਂ ਮਿਰਚ ਵਿਕੀ ਚੌਵੀ ਰੁਪਏ ਕਿਲੋ, ਅਖੀਰਲਾ ਦਿਨ ਸੀ, ਚੌਵੀ ਦੇ ਰੁਪਈਏ ਮਿਲੀ।
ਅੱਛਾ, ਖੀਰਲਾ ਦਿਨ ਸੀ,
ਪਰ ਮੈਨੂੰ ਆੜ੍ਹਤੀਏ ਨੇ ਨੈੱਟ ਕੀਤਾ ਸੀ ਮੇਰੇ ਵੀ ਇੱਥੇ ਤੀਹ ਤੋਂ ਪੈਂਤੀ ਰੁਪਈਏ ਮਿਰਚ ਵਿਕਦੀ ਆ।
ਵਿਕਦੀ ਹੈ।
ਹਾਂ, ਤੇ ਮੈਂ ਉਹਦੇ ਇਸ਼ਾਰੇ ਨਾਲ ਚਲਾ ਗਿਆ। ਚਲੋ ਪਹਿਲੀ ਵਾਰੀ ਸੀ, ਨਹੀਂ ਪਤਾ ਲੱਗਿਆ, ਕੋਈ ਗੱਲ ਨਹੀਂ ਉਹ ਤਾਂ, ਪਰ ਨੈੱਟ ਕੁੱਲ ਮੇਰਾ ਮਿਲਾ ਕੇ ਮੈਨੂੰ ਅਠਾਈ ਰੁਪਈਏ ਦੀ ਐਵਰੇਜ ਪੈ ਗਈ ਸੀ।
ਹੁਣ ਮੈਨੂੰ ਇਹ ਦੱਸ, ਆਪਣੇ ਏਰੀਆ ਦੇ ਵਿੱਚ ਝੋਨਾ ਕਣਕ ਹੀ ਲੱਗਦਾ, ਹੁਣ ਤੇਰਾ ਕੀ ਕਹਿਣਾ ਵੀ ਸਬਜ਼ੀ ਲਾਉਣੀ ਚਾਹੀਦੀ ਜਾਂ ਨਹੀਂ?
ਹਾਂ, ਝੋਨਾ ਮੇਰਾ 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 ਕਹਿਣ ਦਾ ਤਾਂ ਇਹ ਮਤਲਬ ਹੈ ਵੀ ਅਸੀਂ ਜਿਸ ਤਰ੍ਹਾਂ ਅੱਜ ਟਰਾਈ ਲਈ ਚਾਰ ਕਨਾਲਾਂ ਲਾ ਕੇ, ਤੇ ਅਸੀਂ ਤਾਂ ਆਨੇ ਵੀ ਹਰੇਕ ਬੰਦਾ ਚਾਰ ਤੋਂ ਦੋ ਤੋਂ ਚਾਰ ਕਨਾਲਾਂ ਲਾ ਕੇ ਆਪਦੇ ਖੇਤ ਦੀ ਟਰਾਈ ਲਵੇ, ਹਰੇਕ ਹਾਂ ਵੇ ਹਰੇਕ ਸਬਜ਼ੀ ਲਵੇ।
ਹਾਂ, ਵੀ ਬਾਹਤਾ ਨਾ ਪੰਗਾ ਲਵੇ, ਦਸ ਕਿੱਲੇ ਮਗਰ ਅੱਧਾ ਕਿੱਲਾ ਮਿਰਚ ਜਾਂ ਕੋਈ ਸਬਜ਼ੀ ਹੋਰ ਜ਼ਰੂਰ ਲਾਵੇ।
ਹਾਂ, ਮਿਰਚ ਜ਼ਰੂਰ ਲਾਓ, ਹਾਂ ਜ਼ਰੂਰ ਲਾਓ। ਪਰ ਜਿਹੜਾ ਹਾਂ ਚਿੱਤ ਮੇਰਾ ਵੀ ਡੋਲ ਗਿਆ ਸੀ ਪਹਿਲਾਂ, ਯਾਰ ਇੰਨੀ ਮਿਰਚ ਵਿੱਚੋਂ ਲੇਬਰ ਨਾ ਮਿਲਣ ਕਰਕੇ ਵੀ ਕਿਵੇਂ ਟੁੱਟੂਗੀ, ਕਿਵੇਂ ਹੋਊਗੀ, ਇਹ ਗੱਲ ਹੋਈ।
ਹੂੰ।
ਪਰ ਚੰਗਾ ਮੈਨੂੰ ਲੇਬਰ ਨੇ ਸਾਥ ਦਿੱਤਾ ਮੇਰੀ ਨੇ, ਤੇ ਮੇਰੇ ਨਾਲ ਜਵਾਨ ਕਰਕੇ ਆਂਦੇ ਵੀ ਤੇਰੇ ਨਾਲ ਤੋੜਾਂਗੇ। ਹਾਂ ਹੁਣ ਪਹਿਲਾਂ ਮੈਂ ਪੰਜ ਰੁਪਈਏ ਤੇ ਤੜਾਉਂਦਾ ਰਿਹਾ ਆ, ਉੱਦਣ ਹੁਣ ਲੇਬਰ ਕੋਲੇ ਗਏ, ਇਹ ਲੇਬਰ ਮੈਨੂੰ ਆਖਣ ਲੱਗੀ ਵੀ ਗਰਮੀ ਬੜੀ ਹੋ ਗਈ ਹੈ, ਥੋੜ੍ਹਾ ਰੇਟ ਵਧਾਓ। ਮੈਂ ਕਿਹਾ ਸਾਢੇ ਪੰਜ ਲੈ ਲਓ। ਆਂਦੇ ਨਹੀਂ ਛੇ ਦੇ ਦਿਓ। ਮੈਂ ਕਿਹਾ ਚੱਲ ਛੇਆਂ ਤੇ ਤੋੜੋ। ਆਂਦੇ ਤੁਹਾਡੇ ਨਾਲ ਜ਼ਬਾਨ ਹੋ ਗਏ, ਸਾਰੀ ਤੋੜ ਕੇ ਜਾਵਾਂਗੇ।
ਹੁਣ ਮੈਨੂੰ ਦੱਸ ਵੀ ਜਿਹੜੇ ਤੈਨੂੰ ਮਾੜਾ ਕਹਿੰਦੇ ਸੀ ਉਹਨਾਂ ਬਾਰੇ ਤੂੰ ਕੀ ਕਹਿਣਾ ਚਾਹਣਾ?
ਮੈਂ ਉਹਨਾਂ ਬਾਰੇ ਕੀ ਕਹਿਣਾ ਵੀ
ਵੀ ਉਹਨੂੰ ਕਹਿ ਵੀ ਨਾ ਤਾਂ ਆਪਾਂ ਕੋਈ ਗੰਦ ਵਿਖਾਇਆ, ਨਾ ਤਾਂ ਆਪਾਂ ਡਾਂਸ ਕਰਕੇ ਵਿਖਾਇਆ, ਨਾ ਅਸੀਂ ਨੂਰ ਦੀ ਮੰਮੀ ਵਿਖਾਈ, ਗੱਲ ਆਪਣੇ ਕੋਲੇ ਖਰੀਆਂ ਪਿਓਰ ਤੇ ਪਿਓਰਟੀ ਹੁੰਦੀ ਆ। ਤੇ ਮੈਨੂੰ ਇਹ ਦੱਸ ਵੀ
ਬੋਲੀ ਮੈਂ ਮੈਂ ਉਹਨਾਂ ਨੂੰ ਇੱਕ ਗੱਲ, ਇੱਕ ਮਿੰਟ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਘਰੇ ਬਹਿ ਕੇ ਨਹੀਂ ਵਿਕਣੀ
ਹਾਂ,
ਇਹ, ਘਰੇ ਬਹਿ ਕੇ ਨਹੀਂ ਵਿਕਣੀ, ਚਿੱਟੇ ਲੀੜੇ ਪਾ ਕੇ ਨਹੀਂ ਵਿਕਣੀ।
ਚਿੱਟੇ ਲੀੜੇ ਨਹੀਂ ਪਾ ਕੇ ਵਿਕਣੀ ਸਹੀ।
ਮੇਰੇ ਤਾਂ ਵੇਖ ਲਓ ਪਜਾਮਾ ਐਂ ਟੰਗਿਆ ਹੁੰਦਾ, ਤੇ ਮੈਂ ਇਸ ਤਰ੍ਹਾਂ ਹੀ ਮੋਟਰਸਾਈਕਲ ਤੇ ਜੇ ਮੈਨੂੰ ਹੁਣ ਕਿੱਥੋਂ ਆਰਡਰ ਕਰਤਾ ਨਾ ਕਿਸੇ ਨੇ ਵੀ ਹੁਣ ਮੈਨੂੰ ਜਿਵੇਂ ਪਿੰਡ ਵੰਗਲ ਆ, ਜਿਵੇਂ ਪਿੰਡ ਜੰਡੋ ਕੀ ਆ, ਜੰਡੋ ਕੀ ਮੈਨੂੰ ਦੋ ਸਿਫਾਰਸ਼ਾਂ ਆਈਆਂ ਵੀ ਤੂੰ ਰੇਹੜੀ ਭਰ ਕੇ ਇੱਥੇ ਲਿਆ।
ਹਾਂ ਹਾਂ, ਅੱਛਾ,
ਹੁਣ ਮੈਂ ਹੋ ਸਕਦਾ ਮੈਂ ਤਾਂ ਕੱਲ੍ਹ ਤੱਕ ਸੁਬਾਹ ਰੇਹੜੀ ਐਵੇਂ ਭਜਾ ਕੇ ਉੱਥੇ ਜੰਡੋ ਕੀ ਜਾ ਕੇ ਸਪੀਕਰ 'ਚ ਬੋਲ ਦੇਣਾ ਵੀ ਲਾਲ ਮਿਰਚ ਆਈ, ਜਾਂ ਉਸ ਪਿੰਡ ਚਲਾ ਗਿਆ ਉੱਥੇ ਬੋਲ ਦੇਣਾ ਜਾਂ ਉਸ ਪਿੰਡ।
ਵੀ ਪੰਜਾਹ ਰੁਪਏ ਦਾ ਹੱਸ ਕੇ ਲੈ ਜਾਣਗੇ, ਪੰਜ ਹਜ਼ਾਰ ਨੂੰ ਕੁਆਂਟਲ।
ਹਾਂ ਮੇਰੇ ਆਰਡਰ ਹੀ ਆਰਡਰ ਹੀ ਆਈ ਜਾਂਦੇ ਮੈਨੂੰ।
ਲਗਭਗ ਅੱਜ ਕਿੰਨੀ ਤੋੜਤੀ ਹੋਣੀ ਮਿਰਚ ਆਈਡੀਆ?
ਅੱਜ ਮੇਰੇ ਹਿਸਾਬ 'ਚ ਟੁੱਟ ਜੂਗੀ ਚਾਰ ਕੁਇੰਟਲ ਮਿਰਚ ਮੇਰੀ, ਮੈਂ ਅੰਦਾਜ਼ਾ ਚਾਰ ਕੁਇੰਟਲ ਟੁੱਟ ਜੂਗੀ।
ਚਾਰ ਕੁਆਂਟਲ। ਵੀ ਆਹ ਸਾਰੀ ਯਾਨੀ ਕਿ ਤੋੜਤੀ, ਤੇ ਇਹ ਹੁਣ ਫੇਰ ਆਊਗੀ, ਇਹ ਫਲ ਆਊਗਾ?
ਨਹੀਂ ਅੱਜ ਅੱਜ ਇਹਨਾਂ ਨੇ ਪੰਜ ਖੇਲੀਆਂ ਤੋੜੀਆਂ ਅਜੇ।
ਹਜੇ ਪੰਜ ਖੇਲੀਆਂ ਤੋਰੀਆਂ।
ਹਾਂ ਅਠੱਤੀ ਗਰਮਾਂ ਦੀ ਖੇਲੀ ਲੰਮੀ ਆ ਤੇ ਪੰਜ ਖੇਲੀਆਂ ਸਿਰੇ ਲੱਗੀਆਂ ਅੱਜ।
ਅੱਛਾ,
ਇਹ
ਇਹ ਮਿੱਤਰਾ ਜੇ ਮਿੱਤਰਾ ਆ ਅੱਧਾ ਕਿੱਲਾ ਇੱਧਰ ਨਾ ਹੁੰਦਾ, ਤੂੰ ਤਾਂ ਨਹੀਂ ਸਬਜ਼ੀ ਵਾਲੇ ਪਾਸੇ ਵੜਦਾ ਸੀ?
ਨਹੀਂ ਵੜਦਾ ਸੀ ਤੇ ਉਧਰ ਮੇਰੀ ਠੇਕੇ ਤੇ ਮੈਂ ਬਿਮਾਰ ਸੀ ਤਾਂ ਐਵੇਂ ਬਸ ਐ ਕਿ ਨਹੀਂ ਆਉਂਦਾ, ਨਹੀਂ ਆਉਂਦਾ, ਬਿਲਕੁਲ ਨਹੀਂ ਨਹੀਂ ਆਉਂਦਾ।
ਨਹੀਂ ਵੜਦਾ ਸੀ ਵੀ ਇਹ ਇੱਧਰ ਕਿਉਂਕਿ ਨਾ ਇਹਨੂੰ ਕੋਈ ਨਹੀਂ ਆਉਂਦਾ ਸੀ। ਹੁਣ ਤੈਨੂੰ ਭੇਤ ਆ ਗਿਆ ਤੇ ਗਾਂਹ ਤੋਂ ਕੋਈ ਅੱਧੇ ਕਿੱਲੇ ਤੋਂ ਵਧਾਏਗਾ ਖੇਤ ਸਬਜ਼ੀ ਵਾਸਤੇ ਕਿ ਨਹੀਂ?
ਇਹ ਹੁਣ ਜੇ ਤਾਂ ਮੇਰੇ ਨਾਲ ਕੋਈ ਬੰਦਾ ਜੁੜ ਗਿਆ ਤੇ ਫਿਰ ਉਸ ਖੇਤ ਲਿਜਾਵਾਂਗਾ ਇਹਨੂੰ।
ਹਾਂ, ਐਰ ਕੀ ਗਾਂਹ ਹੁਣ ਤਾਂ ਚੱਲ ਮਿਰਚ ਲਾ ਲਈ, ਗਾਂਹ ਕੀ ਲਾ ਸਕਦਾ ਆਉਣ ਵਾਲੇ ਸਮੇਂ 'ਚ?
ਹਾਂ ਗਾਂ ਸਾਡੇ ਦੋ ਤਿੰਨ ਚੀਜ਼ਾਂ ਤੇ, ਇੱਕ ਤਾਂ ਸਾਡੀ ਲਸਣ ਤੇ ਅੱਖ।
ਆ ਲਸਣ ਤੇ ਆਖਾ ਮਿਰਚ ਜਾਣੀ ਕਿ ਥੋੜੀ ਕਰ ਦੇਂਗਾ,
ਹਾਂ ਮਿਰਚ ਛੱਡਣੀ ਨਹੀਂ, ਮਿਰਚ ਵੀ ਜ਼ਰੂਰ ਲਾਉਣੀ। ਹਾਂ ਨਹੀਂ ਥੋੜ੍ਹੀ ਨਹੀਂ ਕਰਦੇ, ਤਕਰੀਬਨ ਜੇ ਬੰਦਾ ਜੁੜ ਗਿਆ ਇੰਨੀ ਤੇ ਰੱਖਾਂਗੇ ਅਸੀਂ।
ਨਹੀਂ ਨਹੀਂ ਰੱਖੇਂਗਾ ਤੇ ਗਾਂਹ ਲਸਣ ਲਾਏਗਾ ਅੱਧਾ ਕਿੱਲਾ।
ਹਾਂ ਇੱਕ ਅਸੀਂ ਚੁਕੰਦਰ ਦੀ,
ਚੁਕੰਦਰ ਦੀ, ਚੁਕੰਦਰ ਦੀ ਆਈ ਹੈ, ਹੈਂ
ਹਾਂ ਚੁਕੰਦਰ ਦੀ ਐਤਕੀ ਡਿਮਾਂਡ ਆਈ ਹੈ। ਚੁਕੰਦਰ ਸਾਡੇ ਕੋਲੇ ਘਰੇ ਸੀ, ਲਾਇਆ ਸੀ ਐਵੇਂ ਕਲਾਵਾਂ ਜਾਂ ਪਲਾਟ 'ਚ ਸੁੱਟਤਾ, ਤੇ ਚੁਕੰਦਰ ਤੁਸੀਂ ਯਕੀਨ ਨਹੀਂ ਕਰਨਾ, ਮੇਰੇ ਗੁਆਂਢੀਆਂ ਨੂੰ ਪੁੱਛ ਲਿਆ ਇੱਕ ਦਿਨਾਂ ਦੇ, ਚਲੋ ਨਾਂ ਨਹੀਂ ਲੈਣਾ ਆਪਾਂ, ਲੋੜ ਆ ਸਾਨੂੰ। ਤੇ ਮੈਂ ਕਿਹਾ ਚੁਕੰਦਰ ਤਾਂ ਆਪਣੇ ਘਰੇ ਵਾਧੂ ਦਾ ਕੱਟਿਆ ਦੇ ਇਹਨੂੰ। ਉਹਨਾਂ ਨੂੰ ਮੈਂ ਲਿਆ ਕੇ ਵਿਖਾਇਆ ਤੇ ਉਹਦੇ ਚੁਕੰਦਰ ਕੁੜੀ ਆ, ਤਿੰਨ ਤਿੰਨ ਪਾ ਦਾ ਇੱਕ ਚੁਕੰਦਰ।
ਤਿੰਨ ਤਿੰਨ ਪਾ ਦਾ
ਤੇ ਉਹਦੀ ਡਿਮਾਂਡ ਮੈਂ ਮੰਡੀ 'ਚ ਜਾਂਦਾ ਰਿਹਾ, ਮੈਂ ਡਿਮਾਂਡ ਵੇਂਹਦਾ ਰਿਹਾ। ਕੁਛ ਲਗਭਗ ਸਾਲ ਦੀ ਜਿਹੜੀ ਸਬਜ਼ੀ ਅਸੀਂ ਇੱਕ ਤਾਂ ਸ਼ਲਗਮ ਜ਼ਰੂਰ ਬੀਜਣਾ।
ਸ਼ਲਗਮ ਜ਼ਰੂਰ ਬੀਜਣਾ। ਚਲੋ ਗੱਲ ਇਹ ਆ ਵੀ ਕੁੱਲ ਮਿਲਾ ਕੇ ਕਿਸਾਨ ਆ ਮਿਹਨਤ ਕਰਦਾ, ਮਾੜਾ ਚੰਗਾ ਨਾ ਬੋਲੋ ਯਾਰ। ਮੈਨੂੰ ਚਾਚੇ ਨੇ ਸਪੈਸ਼ਲ ਕਿਹਾ ਵੀ, ਕਹਿੰਦਾ ਵੀ ਮੈਂ ਤਾਂ ਭਰੱਪੀ ਤੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ, ਮੈਨੂੰ ਇਹ ਵੀ ਨਹੀਂ ਪਤਾ ਸੀ ਵੀ ਤੂੰ ਵੀਡੀਓ ਬਣਾਈ ਜਾਂਦਾ।
ਚਲੋ ਕੋਈ ਗੱਲ ਨਹੀਂ, ਮੈਂ ਆਪਣਾ ਕੀ ਲੈਂਦੇ ਕੋਈ।
ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਤੇ ਮੈਂ ਅਪਲੋਡ ਨਹੀਂ ਸੀ ਤੈਨੂੰ ਕਰਨ ਦੇਣੀ। ਤੇ ਚਲੋ ਜੇ ਕਿਉਂਕਿ ਇਹਨਾਂ ਇਹਨਾਂ ਨੂੰ ਆਪਣੇ ਬਾਰੇ ਪਤਾ ਨਹੀਂ ਸੀਗਾ ਪੂਰਾ ਵੀ ਇਹ ਵੀਡੀਓ ਪਾਉਂਦੇ ਜਾਂ ਪੇਜ ਹੈ ਇਹਨਾਂ ਦਾ, ਤੇ ਇਹਨਾਂ ਨੂੰ ਹੁਣ ਹੀ ਜਾਣਕਾਰੀ ਹੋਈ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ, ਲੋਕਾਂ ਨੇ ਇਹਨਾਂ ਨੂੰ ਫੋਨ ਕੀਤੇ, ਆਇਆ ਵੀ ਆ ਤੇ ਕਈਆਂ ਨੇ ਨਿੰਦਿਆ ਵੀ ਆ, ਹੈ ਤੇ ਬਾਹਲਿਆਂ ਨੇ ਸਲਾਹਿਆ।
ਬਾਹਲਿਆਂ ਨੇ ਸਲਾਇਆ, ਮੈਨੂੰ ਬੰਬੇ ਤੱਕ ਵੀਡੀਓ ਆਈ ਸਲਾਉਣ ਵਾਲੀ।
ਅੱਛਾ ਅੱਛਾ।
ਆਪਣਾ ਕੀ ਇਹਦੇ ਨਾਂ ਪਿੰਡ ਦਾ, ਸਰਸੇ ਕੋਲੋਂ ਸੰਗਰੀਆ ਤੋਂ, ਉਹ ਆਂਦੇ ਵੀ ਤੁਹਾਡੀ ਮਿਰਚ ਕਿਹੜੀ ਆ।
ਅੱਛਾ,
ਫਿਰ ਸ਼ੇਰਗੜ੍ਹ ਪਿੰਡ ਹੈਗਾ ਬਠਿੰਡੇ ਦੇ ਨਾਲ, ਉਹ ਆਂਦੇ ਵੀ ਅਸੀਂ ਪਹਿਲੇ ਮਹੀਨੇ 'ਚ ਮਿਰਚ ਲਾਈ, ਤੁਸੀਂ ਕਦੋਂ ਲਾਈ? ਅਸੀਂ ਅਸੀਂ ਆ ਗਿਆਰ੍ਹਵੇਂ ਮਹੀਨੇ ਦੇ ਇੱਕ ਦੋ ਤਰੀਕ ਨੂੰ ਲਾਤੀ ਸੀ ਮਿਰਚ। ਪਰ ਹਾਂ, ਪਰ ਮੇਰੀ ਮਿਰਚ ਅਜੇ ਵੀ ਦਸ ਦਿਨ ਤੋਂ ਪੰਦਰਾਂ ਦਿਨ ਲੇਟ ਸੀ।
ਗਿਆਰ੍ਹਵੇਂ ਮਹੀਨੇ ਦੀ ਇੱਕ ਦੋ ਤਰੀਕ ਨੂੰ ਲਾਤੀ, ਲੇਟ ਸੀ,
ਪਰ ਕਾਰਨ ਕੀ ਵੀ ਜਿਹੜੇ ਪਿੰਡਾਂ ਦੇ ਵਿੱਚ ਇਹ ਮਿਰਚ ਲੱਗੀ ਸੀ, ਉਹ ਪਤਾ ਨਹੀਂ, ਇਹ ਮੈਨੂੰ ਨਹੀਂ ਪਤਾ ਵੀ ਸਾਡੀ ਮਿਰਚ ਉਹਨਾਂ ਨੂੰ ਲੱਗਣ ਉਹ ਪਿੱਛੋਂ ਲੱਗੀ, ਟੁੱਟਣ ਪਹਿਲਾਂ ਲੱਗ ਗਈ।
ਟੁੱਟਣ ਪਹਿਲਾਂ ਲੱਗ ਗਈ। ਲੋ ਮਿੱਤਰੋ, ਚਾਚਾ ਕਹਿੰਦਾ ਵੀ ਅਸੀਂ ਇਸ ਤੋਂ ਬਾਅਦ ਡਿਸਮਿਸ ਕਰਤਾ ਸੀ ਵੀ ਸ਼ਾਇਦ ਨਾ ਹੀ ਮਿਰਚ ਲੱਗੇ, ਤੇ ਆਹ ਦੇਖ ਲਓ ਤੁਸੀਂ ਮਿਰਚ ਦੁਬਾਰਾ ਫੇਰ ਲੱਗੀ। ਲਗਭਗ ਵੀ ਮੈਨੂੰ ਲੱਗਦਾ ਵੀ ਦਸ ਪੰਦਰਾਂ ਦਿਨ ਹਜੇ ਹੋਰ ਟੁੱਟੂਗੀ ਮਿਰਚ, ਹਨਾ?
ਨਹੀਂ ਜੀ ਨਹੀਂ, ਇਹ ਜੇ ਬੰਬ ਬਾਰਿਸ਼ ਤੋਂ ਬਚੀ ਰਹੀ ਤੇ ਮੱਘਰ ਤੱਕ ਚੱਲੂਗੀ।
ਹਾਂ, ਮੱਘਰ ਤੱਕ ਚੱਲੂਗੀ।
ਹਾਂ, ਚਲਾਵਾਂਗੇ ਇਹਨੂੰ।
ਤੇ ਉਸ ਉਸ ਤੋਂ ਬਾਅਦ ਕੀ ਲਾਉਣਾ ਮੱਘਰ ਤੋਂ ਬਾਅਦ ਇਸ ਤੇ?
ਮੱਘਰ ਤੋਂ ਬਾਅਦ ਫਿਰ ਆਉਣ ਵਾਲੀ ਸਬਜ਼ੀਆਂ ਜਿਹੜੀਆਂ ਸਿਆਲੀ ਸਬਜ਼ੀਆਂ ਉਹ ਲਾਵਾਂਗੇ।
ਉਹ ਲਿਆਵਾਂਗੇ ਖੀਰੇ।
ਉਹ ਗੇ
ਇਹ ਆਹ ਵੇਖੋ ਜੀ ਤੁਸੀਂ, ਇਹ ਆਹ ਲੱਗੀ ਪਈ ਮਿਰਚ। ਹੁਣ ਦੱਸੋ ਵੀ ਕਿਸਾਨ ਦਾ ਹੌਸਲਾ ਕਿਉਂ ਨਾ ਵਧੇ।
ਇਹ ਚੌਥੀ ਵਾਰੀ ਮਿਰਚ ਲੱਗੀ ਹੁਣ।
ਇਹ ਚੌਥੀ ਵਾਰੀ ਮਿਰਚ ਲੱਗੀ ਹੈ ਜੀ, ਚੌਥੀ ਵਾਰੀ, ਤੇ ਲਾਲ ਮਿਰਚਾਂ ਕਰਕੇ ਵੇਚਣੀਆਂ, ਪੰਜਾਹ ਰੁਪਏ ਹੱਸ ਕੇ ਲੈ ਕੇ ਜਾਣਗੇ, ਫੈਕਟਰੀਆਂ ਵਾਲੇ ਲੈ ਜਾਣਗੇ ਜਿਨ੍ਹਾਂ ਨੇ ਪੀ ਪੀ ਕੇ ਪੈਕ ਕਰਕੇ ਤੁਹਾਨੂੰ ਦੋ ਦੋ ਢਾਈ ਢਾਈ ਸੌ ਦੀਆਂ ਵੇਚਣੀਆਂ ਨਾ।
ਨਹੀਂ, ਆਪਾਂ ਜਿਹੜੀ ਸੁੱਕੀ ਮਿਰਚ ਰੱਖੀ ਹੈ ਨਾ, ਜੇ ਆਪਣੀ ਨਾ ਰੇਟ ਤੋਂ ਮਿਲੀ ਤੇ ਭਾਵੇਂ ਆਪਾਂ ਨੂੰ ਥਰੂ ਚੱਕੀ ਲਿਆ ਕੇ ਪੀਸਣੀ ਪਵੇ।
ਹਾਂ, ਵੀ ਆਪ ਵੀ ਆਪ ਪੈਕਟ ਕਰਕੇ ਵੇਚੋਗੇ, ਇਹ ਤਾਂ ਭੱਜ ਸਗੋਂ ਭੱਜੀ ਜਾਏਗੀ ਘਰ ਦੀ ਮਿਰਚ ਹੈਂ
ਹਾਂ, ਪੈਕਟ ਕਰਾਂਗੇ ਫਿਰ ਇਹਨੂੰ, ਪੈਕਟ ਕਰਾਂਗੇ, ਲਾਜ਼ਮੀ ਕਰਾਂਗੇ, ਪੈਕਟ ਕਰਾਂਗੇ ਫਿਰ ਆਪਾਂ, ਭਾਵੇਂ ਹੋਰ ਦਸ ਜਾਂ ਵੀਹ ਹਜ਼ਾਰ ਲਾਉਣਾ ਪਏ ਚੱਕੀ ਤੇ ਆਪਾਂ ਨੂੰ।
ਚੱਕੀ। ਬਹੁਤ ਮਿਹਰਬਾਨੀ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਸਾਰਿਆਂ ਦੇ ਡਾਊਟ ਕਲੀਅਰ ਕਰਤੇ।
ਧੰਨਵਾਦ ਜੀ।
ਵਾਕਈ ਬਈ ਜੀ ਡੇਢ ਲੱਖ ਦੀ ਮਿਰਚ ਨਿਕਲੀ ਆ ਤੇ ਨਿਕਲੂਗੀ ਵੀ ਆਉਣ ਵਾਲੇ ਸਮੇਂ 'ਚ।